ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, MERA PUNJAB channel ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ ਤੇ ਆਜੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ।
ਪਹਿਲਾਂ ਤਾਂ ਇੱਕ ਗੱਲ ਦੱਸਦਾ ਯਾਰ, ਇੰਡੀਆ ਬਹਿ ਕੇ ਲਿੱਤਾ ਹੈ, ਠੀਕ ਹੈ।
ਹਾਂ, ਇਹ ਸਭ ਤੋਂ ਵੱਡੀ ਗੱਲ ਹੈ। ਬੜੇ ਦੇ ਵਿੱਚ ਰਹਿ ਕੇ ਉਹ ਚੀਜ਼ ਲਈ ਜਾਵੇ, ਫਿਰ ਉਹਦਾ ਖੁਸ਼ੀ ਤੇ ਉਹਦਾ ਮਜ਼ਾ ਵੱਖਰਾ ਹੀ ਹੁੰਦਾ ਕਿ ਨਹੀਂ?
ਯੈਸ, ਸੋ ਖੁਸ਼ੀ।
ਕੀ ਮਤਲਬ ਤੁਹਾਡਾ ਕਹਿਣ ਦਾ ਬਈ ਵੀ ਇੰਡੀਆ 'ਚ ਰਹਿ ਕੇ ਲੋਕੀ ਤਰੱਕੀ ਨਹੀਂ ਕਰ ਸਕਦੇ ਹੈ ਤੇ ਨਾ ਹੀ ਕੁਝ ਲੈ ਸਕਦੇ ਨੇ, ਬਸ ਤੁਸੀਂ ਹੀ ਇਕੱਲਾ ਲੈ ਸਕਦੇ ਹੋ ਹੈਂ। ਤੇਰੇ ਵਾਂਗੂ ਚਵਲ ਲੋਕੀ ਕੋਈ ਨਹੀਂ ਹੈਗੇ ਜਿਹੜੇ ਆਪਣੀਆਂ ਜਨਾਨੀਆਂ ਵਿਖਾ ਵਿਖਾ ਕੇ ਤੇ ਖਾਸ ਕਰ ਨਾਲ ਲੋਕਾਂ ਦੀਆਂ ਧੀਆਂ ਭੈਣਾਂ ਵਿਖਾ ਵਿਖਾ ਕੇ ਵਿਊ ਇਕੱਠੇ ਕਰਕੇ ਤੇ ਆਈਫੋਨ ਪੰਦਰਾਂ ਲੈਂਦੇ ਨੇ ਪ੍ਰੋ। ਹੱਦ ਹੋ ਗਈ ਏ। ਤੁਸੀਂ ਤੇ ਇੰਜ ਕਰਨ ਡਏ ਹੋ ਜਿਵੇਂ ਬਸ ਤੁਸੀਂ ਇਕੱਲੀ ਪਹਿਲੀ ਚੀਜ਼ ਲਈ ਏ ਇੰਡੀਆ ਦੇ ਵਿੱਚ, ਹੋਰ ਤੇ ਕੋਈ ਲੋਕੀ ਤਰੱਕੀ ਨਹੀਂ ਕਰਦੇ ਹੈਗੇ। ਮਾੜਾ ਮੋਟਾ ਨਾ ਬੋਲਣ ਲੱਗਿਆਂ ਸੋਚ ਲਿਆ ਕਰੋ ਵੀ ਕੀ ਬੋਲਣ ਲੱਗੇ ਹਾਂ ਅਸੀਂ। ਲੱਖ ਦੀ ਲਾਹਨਤ ਏ ਤੇਰੇ ਤੇ, ਆਪਣੀ ਜਨਾਨੀ ਵਿਖਾ ਵਿਖਾ ਕੇ ਤੇ ਨਾਲ ਉਹ ਕੁੜੀ ਵਿਖਾ ਵਿਖਾ ਕੇ ਵਿਊ ਇਕੱਠੇ ਕਰਦਾ ਫਿਰਨਾ। ਇਹੋ ਜਿਹੇ ਪੈਸਿਆਂ ਨੂੰ ਭੈਣ ਚੋ ਅੱਗ ਲਾਣੀ ਆ। ਲਾਹਨਤਾਂ ਦੇ ਵੇਖ ਤੈਨੂੰ ਕਿਵੇਂ ਪੈਂਦੀਆਂ ਨੇ ਤੁਹਾਨੂੰ। ਲੋਕੀ ਆਪਣੀਆਂ ਜਨਾਨੀਆਂ ਨਹੀਂ ਨਾ ਤੁਹਾਡੇ ਇਹਦੇ ਵਾਂਗੂ ਵਿਖਾਉਂਦੇ ਹੈਗੇ। ਚੌਵੀ ਘੰਟੇ ਆਪਣੀ ਜਨਾਨੀ ਤੇ ਕੈਮਰਾ ਨਹੀਂ ਨਾ ਫੋਕਸ ਰੱਖ ਸਕਦੇ ਜਿਵੇਂ ਤੁਸੀਂ ਰੱਖਦੇ ਹੋ।
ਇੱਕ ਵਾਈਫ ਕਿਉਂ ਨਹੀਂ ਕਰ ਸਕਦੀ? ਜੇ ਵਾਈਫ ਵੀ ਕਮਾਉਂਦੀ ਹੋਵੇ ਹਨਾ, ਤਾਂ ਫਿਰ ਵਾਈਫ ਕਿਉਂ ਨਹੀਂ ਹਸਬੈਂਡ ਦੇ ਸ਼ੌਂਕ ਪੂਰੇ ਕਰ ਸਕਦੀ, ਉਹਦੀਆਂ ਰੀਝਾਂ ਕਿਉਂ ਨਹੀਂ ਪੂਰੀ ਕਰ ਸਕਦੀ?
ਬਈ ਤੂੰ ਹੀ ਕਮਾ ਸਕਨੀ ਹੈ ਇਸ ਤਰ੍ਹਾਂ, ਹੋਰ ਲੋਕੀ ਨਹੀਂ ਕਮਾ ਸਕਦੇ ਵਾਕਈ।
ਇਹਨੂੰ ਗੱਲ ਨਹੀਂ ਆਈ ਹੁਣ ਅੱਗੇ।
ਬੰਦ ਕਰ ਦੋ।
ਨਹੀਂ, ਪਰ ਮੈਂ ਦੱਸਣ ਲੱਗੀ ਸੀ ਮੈਂ ਕੌਣ ਹੈ ਤੂੰ?
ਸਾਈਡੋ ਹਵਾ ਦੇ।
ਕੁਛ ਨਹੀਂ ਹੈ ਨਾ, ਤੇ ਉਹ ਅੱਜ ਕੱਲ ਉਹ ਰੀਲ।
ਇਹਨੂੰ ਆਂਦੇ ਨੇ ਬੇਸ਼ਰਮ ਲੋਕ, ਵੀ ਬਗਾਨੀ ਧੀ ਨੂੰ ਤੂੰ ਆਪਣੇ ਘਰ ਸੱਦ ਕੇ ਮੂੰਹ ਦੇ ਉੱਤੇ ਉਹਦੀ ਬੇਇੱਜ਼ਤੀ ਕਰਨ ਡਿਆ ਏ। ਉਹੋ ਜਿਹੀ ਉਹ ਏ ਜਿਹੜੀ ਆਪਣਾ ਘਰ-ਬਾਰ ਛੱਡ ਕੇ ਤੇ ਆ ਕੇ ਬਗਾਨੀ ਥਾਂ ਤੇ ਬੈਠੀ ਏ ਤੇ ਬੇਇੱਜ਼ਤੀ ਕਰਵਾਉਂਦੀ ਫਿਰਦੀ ਏ। ਲੱਖ ਦੀ ਲਾਹਨਤ ਏ ਕੁੜੀਏ ਤੇਰੇ ਤੇ ਵੀ, ਇੱਕ ਵਿਊਆਂ ਪਿੱਛੇ ਤੇ ਚੈਨਲ ਚਲਾਉਣ ਪਿੱਛੇ ਆ ਕੇ ਤੂੰ ਲਾਹਨਤਾਂ ਪਵਾਉਂਦੀ ਫਿਰਦੀ ਏ ਆਪਣੇ ਘਰਦਿਆਂ ਨੂੰ ਤੇ ਆਪਣੇ ਆਪ ਨੂੰ ਵੀ। ਭਾਵੇਂ ਮਜ਼ਾਕ ਹੁਣ ਲੋਕੀ ਕਹੀ ਜਾਂਦੇ ਮਜ਼ਾਕ, ਇਹੋ ਜਿਹੇ ਮਜ਼ਾਕ ਕੈਮਰੇ ਦੇ ਪਿੱਛੇ ਹੁੰਦੇ ਨੇ, ਕੈਮਰੇ ਦੇ ਅੱਗੇ ਨਹੀਂ ਹੁੰਦੇ ਹੈਗੇ। ਕਮਾਲ ਹੋਈ ਪਈ ਐ ਕੁੜੀ ਦੀ ਵੀ ਨਾਲ, ਉਹ ਉਹਦੀ ਬੇਇੱਜ਼ਤੀ ਕਰ ਦਿੰਦੇ ਨੇ, ਉਹ ਉਹਦੀ ਬੇਇੱਜ਼ਤੀ ਕਰ ਦਿੰਦੀ ਏ। ਤੇ ਚੱਲ ਉਹਨੂੰ ਵੀ ਇੰਝ ਵੀ ਜਿਵੇਂ ਦੱਸ ਵੀ ਤੂੰ ਮੋਹਾਲੀ ਦੇ ਵਿੱਚ ਤੂੰ ਇਕੱਲੀ ਰਹਿ ਲੈ, ਜ਼ਰੂਰ ਬੇਇੱਜ਼ਤੀ ਕਰਵਾ ਕਰਵਾ ਕੇ ਰਾਤਾਂ ਕੱਟਣੀਆਂ ਨੀ। ਜਾਂ ਤੇ ਕੁੜੀਏ ਤੇਰੀ ਕੋਈ ਮਜਬੂਰੀ ਏ, ਜਾਂ ਤੇ ਕੋਈ ਤੇਰਾ ਕੋਈ ਟਾਰਗੇਟ ਏ, ਉਹ ਆਪਣਾ ਤੂੰ ਟਾਰਗੇਟ ਪੂਰਾ ਕਰਨਾ ਚਾਹੁੰਦੀ ਏ। ਹੋਰ ਤੇ ਏਡਾ ਕੋਈ ਗੈ ਗੁਜ਼ਰਿਆ ਹੈ ਹੁੰਦਾ ਨਹੀਂ ਹੈਗਾ ਵੀ ਆਪਣੀ ਬੇਇੱਜ਼ਤੀ ਵੀ ਕਰਵਾਏ ਤੇ ਰਹੇ ਵੀ ਉੱਥੇ। ਹੈਂ, ਕੋਈ ਨਾ ਕੋਈ ਤੇਰੇ ਮਨ ਦੇ ਵਿੱਚ ਗੱਲ ਹੈਗੀ ਏ, ਤੇਰੀ ਬੋਲੀ ਤੋਂ ਵੀ ਪਤਾ ਲੱਗਦਾ, ਤੇਰੇ ਆ ਜਿਹੜੇ ਤੂੰ ਲੱਛਣ ਜੇ ਕਰਨੀ ਏ, ਅੱਖਾਂ ਇੰਜ ਇੰਜ ਤੇ ਇਸ਼ਾਰੇ ਕਰਦੀ ਏ ਤੇ ਫਲਾਣਾ ਕਰਦੀ, ਉਹਨਾਂ ਤੋਂ ਵੀ ਪਤਾ ਲੱਗਦਾ।
ਜਿਹਦੇ ਕੋਲ ਕਰੋੜਾਂ ਦੀ ਵਾਈਫ ਹੋਵੇ ਨਾ, ਉਹ ਪਹਿਲਾਂ ਨਹੀਂ ਕਿਸੇ ਨੂੰ ਭੁੱਲਿਆ ਤੇ ਹੁਣ ਆਈਫੋਨ ਪੰਦਰਾਂ ਪ੍ਰੋ ਮੈਕਸ ਲੈ ਕੇ ਭੁੱਲ ਜੂਗਾ।
ਹਾਂ,
ਹੁਣ ਵਾਂਦੀਆਂ ਨੀ ਤਾੜੀਆਂ। ਆਹ ਕੀਤੀ ਆ ਗੱਲ ਆ। ਵਾਕਈ ਸੱਚਾਈ ਜਿਹੜੀ ਹੈ ਨਾ, ਕਦੀ ਨਹੀਂ ਛੁਪ ਸਕਦੀ, ਆ ਹੀ ਜਾਂਦੀ ਹੈ ਮੂੰਹ ਦੇ ਉੱਤੇ। ਵਾਕਈ ਜਿਹਦੇ ਕੋਲ ਕਰੋੜਾਂ ਦੀ ਵਾਈਫ ਹੋਵੇ, ਤੇਰੀ ਤੇ ਕਰੋੜਾਂ ਦੇ ਨਾਲੋਂ ਅਰਬਾਂ ਦੀ ਏ, ਕੱਲੀ ਵਾਈਫ ਨਹੀਂ ਹੈਗੀ। ਕਰੋੜਾਂ ਦੀ ਵਾਈਫ ਤੇ ਹੈ ਹੀ ਹੈ, ਨਾਲ ਇੱਕ ਕਰੋੜਾਂ ਦੀ, ਸਮਝ ਗਏ ਨਾ? ਬਸ ਇਸ਼ਾਰਾ ਹੀ ਕਾਫੀ ਏ। ਉਹਨੂੰ ਉਹਨੂੰ ਕੰਮ ਕਰਨ ਦੀ ਕੀ ਲੋੜ ਏ? ਉਹਦੇ ਬਾਅਦ ਤੇਰੇ ਵਾਂਗੂ ਫੜ ਕੇ ਕੈਮਰਾ ਤੇ ਚੌਵੀ ਘੰਟੇ ਇੱਕ ਸਾਈਡ ਤੇ ਖਿਲਾਰੇ ਕਰੇਗਾ। ਔਰ ਤੂੰ ਤੈਨੂੰ ਦੇ ਨਾਲੇ ਪੰਦਰਾਂ ਛੱਡ ਕੇ, ਆਈਫੋਨ ਪੰਦਰਾਂ ਪ੍ਰੋ ਛੱਡ ਕੇ ਤੈਨੂੰ ਤੇ ਜੋ ਮਰਜ਼ੀ ਏ ਲੈ ਕੇ ਦੇ ਸਕਦੀ ਏ। ਹੈਂ, ਕਰੋੜਾਂ ਦੀ ਤੇਰੀ ਵਾਈਫ ਏ, ਤੂੰ ਤੇ ਭਰਾਵਾ ਜੋ ਮਰਜ਼ੀ ਲੈ ਸਕਣਾ ਹੈ ਵਾਈਫ ਦੇ ਨਾਲ ਨਾਲ। ਆਹੋ, ਠੀਕ ਹੈ ਨਾ? ਸ਼ਾਬਾਸ਼। ਹੁਣ ਤਾੜੀਆਂ ਬਣਦੀਆਂ ਜਿਵੇਂ ਇੰਜ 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 ਕਰਦੇ ਹੋ।
ਸੀ ਮੈਂ ਭਈਆ ਨੂੰ ਪਰਸਨਲੀ ਪੁੱਛੀ ਇਹ ਚੀਜ਼ ਤੇ ਭਈਆ ਕਹਿੰਦੇ, ਕੌਣ ਹੈ ਤੂੰ?
ਛੱਡੋ ਹਵਾ ਦੇ।
ਹੁਣ ਇਹ ਤੇ ਮੈਂ ਆਖਿਆ ਸੱਚਾਈ ਜਿਹੜੀ ਏ ਮੂੰਹ ਤੇ ਆ ਜਾਂਦੀ ਹੁੰਦੀ ਏ। ਵਾਕਈ ਤੂੰ ਕੌਣ ਏ? ਕੌਣ ਏ ਤੂੰ? ਹੈਂ, ਜਾਂ ਤੇ ਤੂੰ ਕੁਛ ਬਣਨਾ ਚਾਹੁੰਦੀ ਏ, ਜਿਵੇਂ ਪਿਛਲਿਆਂ ਵਲੋਗਾਂ 'ਚ ਕਹਿੰਦੀ ਹੁੰਦੀ ਹੈ ਮੈਂ ਘਰ ਦਾ ਮੈਂਬਰ ਬਣਨਾ, ਫਿਰ ਤੇ ਕੁਛ ਕਰ, ਕੋਈ ਸੱਪ ਕੱਢ, ਨਹੀਂ ਤੇ ਐਵੇਂ ਹੀ ਬਗਾਨੀ ਸ਼ਾਦੀ ਦੀ ਅਬਦੁੱਲਾ ਦਵਾਨਾ ਵਾਲਾ ਕੰਮ ਬਣਿਆ ਪਿਆ ਤੇਰਾ।
ਟੈਕਸ ਤਾਂ ਬਣਿਆ ਕਰੂਗਾ ਫਿਰ। ਹੈ।
ਹਾਂ, ਹੁਣ ਵਲੌਗ ਸਾਰੇ ਇੱਥੋਂ ਆਇਆ ਕਰਨਗੇ।
ਹਾਂ, ਹੁਣ
ਹੈਲੋ।
ਪੰਦਰਾਂ ਪ੍ਰੋ ਮੈਕਸ ਤੋਂ ਬੋਲਦਾ ਜੀ।
ਹਾਂਜੀ ਹਾਂਜੀ, ਹੈਲੋ।
ਵਲੋਗ ਨਹੀਂ, ਹੁਣ ਇੰਜ ਕਹੋ ਵੀ ਹੁਣ ਮੈਂ ਆਪਣੀ ਜਨਾਨੀ ਪੰਦਰਾਂ ਪ੍ਰੋ ਤੋਂ ਵਿਖਾਵਾਂ ਕਰਾਂਗਾ, ਠੀਕ ਹੈ ਨਾ? ਇੰਜ ਕਹੀ ਕਹੀਦਾ ਹੁੰਦਾ ਹੈ, ਵਲੋਗ ਨਹੀਂ ਆਖੀਦਾ ਹੁੰਦਾ। ਵਲੋਗ ਕਿਹੜੇ ਵਲੋਗ ਆ? ਹੈਂ, ਇੱਕ ਅੱਧੇ ਘਰ ਵਾਲੀ ਤੇ ਇੱਕ ਪੂਰੇ ਘਰ ਵਾਲੀ, ਦੋਵਾਂ ਨੂੰ ਵਿਖਾਣਾ ਕਰਨਾ। ਹੌਲੀ ਹੌਲੀ ਬਸ ਉਹ ਵੀ ਆਉਣ ਲੱਗ ਗਈ ਤੁਹਾਡੇ ਵਲੋਗਾਂ ਦੇ ਵਿੱਚ, welcome to Aman Jass, ਇਸ ਤਰ੍ਹਾਂ।
ਖੁਸ਼ ਹੈ, ਖੁਸ਼ ਕਿਉਂ ਨਾ ਹੋਵਾਂ ਜਦੋਂ ਘਰ ਵਾਲੀ ਨੇ ਇੰਨਾ ਸੋਹਣਾ ਗਿਫਟ ਲੈ ਕੇ ਦਿੱਤਾ ਹੋਵੇ। ਸੋ ਫਾਈਨਲੀ ਪੰਦਰਾਂ ਪ੍ਰੋ ਹਾਂ ਘਰ ਚ ਐਂਟਰ ਕਰ ਚੁੱਕਾ।
ਮੈਕਸ ਘਰ 'ਚ ਐਂਟਰੀ ਕਰ ਚੁੱਕਿਆ ਆ। ਸਾਰਾ ਦਿਨ ਕੰਮ ਦੇ ਵਿੱਚ ਲੱਗੇ ਰਹੀਦਾ ਹੈ ਨਾ, ਫਿਰ ਉਸ ਮਿਹਨਤ ਦਾ ਫਲ ਰੀਲ ਵੀ ਵਾਇਰਲ ਹੋ ਰਹੀ ਹੈ।
ਹੈਲੋ, ਹਾਂਜੀ ਹਾਂਜੀ, ਪ੍ਰੋ ਮੈਕਸ ਤੋਂ ਬੋਲਦਾ ਜੀ।
ਆਈਫੋਨ ਤਾਂ ਆਇਆ ਹੀ ਆਇਆ ਆ, ਤੇ ਘਰ 'ਚ ਖਲਾਰਾ ਦੇਖੋ। ਹਾਂਜੀ, ਗੱਲ ਗੁੱਲ ਕਰਨੀ ਹੁਣ ਸਾਡੇ ਨਾਲ ਕਿ ਨਹੀਂ ਕੋਈ?
ਹਾਂਜੀ ਹਾਂਜੀ ਹਾਂਜੀ।
ਹੈ?
ਨਾ, ਏਦਾਂ ਦੀ ਗੱਲ ਨਹੀਂ, ਏਦਾਂ ਦੀ ਗੱਲ ਨਹੀਂ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਹੁਣ।
ਮੇਰਾ ਨਾ ਤੁਹਾਡਾ ਨੰਬਰ ਡਿਲੀਟ ਹੋ ਗਿਆ ਸੀ, ਆਈਫੋਨ ਪੰਦਰਾਂ ਪ੍ਰੋ ਮੈਕਸ ਤੋਂ ਬੋਲਦਾ। ਹਾਂਜੀ ਹਾਂਜੀ।
Very good.
ਯਾਰ ਕਮਾਲ ਏ, ਇਹਦੇ ਉਹ ਗੱਲ ਕਰਦੇ ਪਏ ਨੇ, ਭੁੱਖੇ ਜੱਟ ਪਿਆਲਾ ਲੱਭਾ ਪਾਣੀ ਪੀ ਪੀ ਆਫਰਿਆ, ਵੀ ਜਿਵੇਂ ਇਹਨਾਂ ਪੰਦਰਾਂ ਪ੍ਰੋ ਜਿਹੜਾ ਹੈ ਆਈਫੋਨ ਪਹਿਲੀ ਵਾਰ ਦੁਨੀਆ ਦੇ ਇਹਨਾਂ ਵੇਖਿਆ। ਉਹ ਹੱਦ ਹੋ ਗਈ ਏ ਤੁਹਾਡੇ ਵਾਲੀ, ਫੋਨ ਹੀ ਏ, ਕਮਾਲ ਦੀ ਗੱਲ ਏ। ਇਹਦੇ ਇੰਜ ਕਰਨ ਡਏ ਨੇ ਜਿਵੇਂ ਪੰਦਰਾਂ ਪ੍ਰੋ ਫਿਫਟੀਨ ਇਹਨਾਂ ਕੋਈ ਪਹਿਲੀ ਵਾਰ ਕੋਈ ਚੀਜ਼ ਨਹੀਂ ਕਿਸੇ ਨੂੰ ਮਿਲ ਜਾਂਦੀ ਤੇ ਉਹ ਪਾਗਲ ਹੋ ਜਾਂਦਾ, ਉਹ ਕੰਮ ਹੋਇਆ ਪਿਆ ਤੁਹਾਡਾ ਤੇ। ਫੋਨ ਹੀ ਏ, ਇਹ 'ਚ ਵੱਖਰੀ ਗੱਲ ਕੀ ਏ? ਕਿਹੜਾ ਕੋਈ ਤੂੰ ਦੁਨੀਆ ਤੋਂ ਵੱਖਰਾ ਚਰਜ ਲੈ ਲਈ ਏ ਕੋਈ ਚੀਜ਼? ਜਿਵੇਂ ਮੈਂ ਪਹਿਲਾਂ ਆਖਿਆ, ਲੋਕਾਂ ਨੇ ਤੇ ਇਹਨਾਂ ਨੂੰ ਘਸਾ ਘਸਾ ਕੇ ਗੋਠੇ ਸੱਟ ਛੱਡਿਆ ਹੈ। ਕਮਾਲ ਦੀ ਗੱਲ ਏ। ਤਾਂ ਤੇ ਫਿਰ ਜ਼ਿਆਦੇ ਲੋਕੀ ਜਿਹੜੇ ਇਹੋ ਜਿਹੇ ਨੇ ਹੰਕਾਰੇ ਜਾਂਦੇ ਨੇ, ਫਿਰ ਕੋਈ ਨਾ ਕੋਈ ਗਲਤੀ ਇਹਨਾਂ ਤੋਂ ਹੋ ਜਾਂਦੀ ਹੁੰਦੀ ਹੈ ਬੈੱਡਰੂਮ ਵਾਲੀ। ਕਮਾਲ ਦੀ ਗੱਲ ਹੈ ਤੁਹਾਡੇ ਵਾਲੀ। ਪਤਾ ਨਹੀਂ ਕਿਹੜਾ ਤੈਨੂੰ ਸਵਾਦ ਪੈ ਗਿਆ ਤੈਨੂੰ ਚੰਡੀਗੜ੍ਹ ਮੋਹਾਲੀ ਦਾ। ਜੁੱਤੀਆਂ ਦੀ ਲੈ ਕੇ ਤੇ ਮਿਆਂਕੇ ਜਿਹੜਾ ਉਹਨੂੰ ਇਹਨੂੰ ਉੱਥੇ ਲੈ ਕੇ ਗਿਆ ਪਹਿਲਾਂ ਮੋਹਾਲੀ ਦੇ, ਤਿੰਨ ਚਾਰ ਮਹੀਨੇ ਦੋਵੇਂ ਇਕੱਠੇ ਰਹੇ। ਸਵਾਦ ਲੈਂਦੀ ਲੈਂਦੀ ਤਾਂ ਕੁੱਤੀ ਲਾਹੌਰ ਤੁਰ ਗਈ ਸੀ ਤੇ ਉਹਨੂੰ ਸਵਾਦ ਨਹੀਂ ਸੀ ਆਇਆ ਹੈਗਾ। ਇਹ ਤਾਂ ਫਿਰ ਮੋਹਾਲੀ ਆ ਗਈ। ਕੁੜੀਏ ਪਰਤ ਜਾ ਘਰ, ਚੰਗੀ ਰਹੇਗੀ। ਹਜੇ ਵੀ ਡੁੱਲੇ ਬੇਰਾਂ ਦਾ ਕੱਖ ਨਹੀਂ ਵਿਗੜਿਆ ਹੈਗਾ। ਸੋ ਵੀ ਇਹਨਾਂ ਦੀ ਕੁੱਤੇ ਖਾਣੀ ਆਪਾਂ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਕਰਿਆ ਕਰੋ ਵੀ ਵੀਡੀਓ ਜੇ ਚੰਗੀ ਲੱਗਦੀ ਹੈ ਤੇ ਆਪਾਂ ਹੋਰ ਥੋੜ੍ਹੀਆਂ ਜਿਹੀਆਂ ਵਧੀਆ ਕਰਕੇ ਬਣਾਵਾ ਕਰਾਂਗੇ ਜੀ। ਤੇ MERA PUNJAB channel ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ ਜੀ। ਬਹੁਤ ਬਹੁਤ ਧੰਨਵਾਦ।